D G P ਸਾਹਿਬ ਦੀ ਗੱਲ ਕਰ ਲਈਏ ਵੀ D G P ਸਾਹਿਬ ਨੇ ਇਹੋ ਜਿਹਾ ਕੀ ਕਿਹਾ ਐਨਕਾਊਂਟਰਾਂ ਦੇ ਮਾਮਲੇ ਦੇ ਵਿੱਚ ਜਿਹਦੇ 'ਚ ਮਨੁੱਖੀ ਅਧਿਕਾਰ ਕਮਿਸ਼ਨ ਨੂੰ ਹੀ ਨੋਟਿਸ ਲੈਣਾ ਪੈ ਗਿਆ, ਉਹਨਾਂ ਨੇ ਇਤਰਾਜ਼ ਕੀਤਾ।
ਹਾਂਜੀ, ਨਹੀਂ, ਮੈਂ ਉਹ ਵੀ ਖਬਰ ਮੈਂ ਵੇਖੀ ਤਾਂ ਨਹੀਂ ਹੈ ਜੀ। ਮੈਂ ਕੋਸ਼ਿਸ਼ ਕਰਦਾ ਹਾਂ ਵੀ ਇਹ ਕਿਹੜੇ ਐਨਕਾਊਂਟਰ ਦਾ, ਕਿਉਂਕਿ ਕੁਝ ਲੋਕ ਅਬੋਹਰ ਦੇ ਐਨਕਾਊਂਟਰ ਦਾ ਜ਼ਿਕਰ ਕਰ ਰਹੇ ਸਨ ਕਿ ਅਬੋਹਰ ਦੇ ਐਨਕਾਊਂਟਰ ਦੇ ਵਿੱਚ ਸ਼ਾਇਦ ਸ਼ਿਕਾਇਤ ਹੋਈ ਆ।
ਜੀ।
ਦਰਅਸਲ ਕੀ ਹੈ ਕਿ ਸ਼ਿਕਾਇਤ ਹਿਊਮਨ ਰਾਈਟਸ ਕਮਿਸ਼ਨ ਦੇ ਕੋਲ ਗਈ ਆ ਜੀ, ਠੀਕ ਹੈ ਨਾ।
ਹੂੰ।
ਜਦੋਂ ਇਸ ਤਰ੍ਹਾਂ ਦੀ ਸ਼ਿਕਾਇਤ ਹੋ ਜਾਂਦੀ ਆ ਤਾਂ ਕਿਤੇ ਨਾ ਕਿਤੇ ਕਹਿ ਲਓ ਕਿ ਸੁਰਖੀਆਂ ਵੀ ਬਣਦੀਆਂ ਨੇ।
ਹੂੰ।
ਜਦੋਂ ਸੁਰਖੀਆਂ ਬਣਦੀਆਂ ਤਾਂ ਫਿਰ ਇੱਕ ਦਬਾਅ ਵੀ ਬਣਦਾ। ਦਬਾਅ ਇਸ ਤਰ੍ਹਾਂ ਦਾ ਹੁੰਦਾ ਜੀ ਕਿ ਪੰਜਾਬ ਪੁਲਿਸ ਅੱਗੇ ਐਨਕਾਊਂਟਰਾਂ ਦੇ ਮਾਮਲੇ ਦੇ ਵਿੱਚ ਤੁਹਾਨੂੰ ਪਤਾ ਬੜੀ ਮਾਰ ਸਹਿ ਚੁੱਕੀ ਆ।
ਜੀ।
ਅੱਜ ਵੀ ਜੇ ਤੁਸੀਂ ਦੇਖੋਗੇ ਵੀਹ ਵੀਹ ਸਾਲ ਬਾਅਦ, ਤੀਹ ਤੀਹ ਸਾਲ ਬਾਅਦ ਇਹਨਾਂ ਦੇ ਜਿਹੜੇ ਆਫੀਸਰ ਆ ਉਸ ਵੇਲੇ ਦੇ, ਜਿਨ੍ਹਾਂ ਨੂੰ ਰੱਬ ਨਹੀਂ ਸੀ ਯਾਦ, ਅੱਜ ਉਹ ਬੁੱਢੇ ਵੀ ਹੋ ਗਏ ਤੇ ਬੱਝ ਵੀ ਗਏ।
ਹੂੰ।
ਇੱਕ ਨਾ ਪਿਛਲੇ ਦਿਨੀ ਸਕਰੀਨਸ਼ਾਟ ਮੈਨੂੰ ਕਿਸੇ ਬੰਦੇ ਨੇ ਭੇਜਿਆ ਸੀਗਾ ਤੇ ਮੈਂ ਮਤਲਬ ਕਿ ਉਸ ਨੂੰ ਦੇਖ ਕੇ ਹੈਰਾਨ ਰਹਿ ਗਿਆ। ਠੀਕ ਹੈ ਜੀ, ਭੇਜਣ ਵਾਲਾ ਵੀ ਅੱਗੋਂ ਸਾਡਾ ਕੋਈ ਮਿੱਤਰ ਵਕਾਲਤ ਨਾਲ ਵੀ ਜੁੜਿਆ ਰਿਹਾ, ਸਿਆਸਤ ਨਾਲ ਵੀ ਜੁੜਿਆ ਰਿਹਾ, ਆਮ ਆਦਮੀ ਪਾਰਟੀ ਨਾਲ ਵੀ ਜੁੜਿਆ ਰਿਹਾ, ਕਿਸਾਨ ਲਹਿਰ ਨਾਲ ਵੀ ਜੁੜਿਆ ਰਿਹਾ।
ਜੀ। ਹੂੰ। ਹੂੰ। ਜੀ। ਹੂੰ, ਬਹੁਗੁਣੀ ਮਿੱਤਰ।
ਹਾਂ, ਮੈਂ ਨਾ ਹੈਰਾਨ ਰਹਿ ਗਿਆ ਉਸ ਸਕਰੀਨਸ਼ਾਟ ਨੂੰ ਵੇਖ ਕੇ। ਉਹ ਕਿਸੇ ਗਰੁੱਪ ਦਾ ਸਕਰੀਨਸ਼ਾਟ ਸੀਗਾ ਤੇ ਜਿਹਦੇ ਵਿੱਚ D G P ਸਾਹਿਬ ਦਾ ਜ਼ਿਕਰ ਸੀਗਾ।
ਜੀ। ਹੂੰ।
ਦੇਖੋ, ਇਹ ਬਰਨਾਲਾ ਦੇ ਐਸ ਐਸ ਪੀ ਸਰਫਰਾਜ਼ ਆਲਮ ਨੂੰ ਐਨਕਾਊਂਟਰ ਕਰਨ ਤੇ ਸ਼ਾਬਾਸ਼ੀ ਦਿੱਤੀ ਗਈ ਸੀ ਗੌਰਵ ਯਾਦਵ ਡੀਜੀਪੀ ਵੱਲੋਂ।
ਹੂੰ।
ਤਾਂ ਇਹ ਹੁਣ ਜਿਹੜੀ ਸ਼ਿਕਾਇਤ ਆ ਉਹ ਗਈ ਆ ਐਡਵੋਕੇਟ ਨਿਖਲ ਸ਼ਰਾਫ ਹੋਰਾਂ ਦੇ ਥਰੂ।
ਜੀ।
ਠੀਕ ਹੈ, ਉਹ ਖਬਰ ਮੈਂ ਲੱਭ ਲਈ ਆ।
ਹੂੰ ਹੂੰ।
ਨਿਖਲ ਸ਼ਰਾਫ ਹੋਰਾਂ ਨੇ ਇਸ ਸ਼ਿਕਾਇਤ ਨੂੰ ਕੀਤਾ ਮਨੁੱਖੀ ਅਧਿਕਾਰ ਕਮਿਸ਼ਨ ਦੇ ਪਾਸ, ਠੀਕ ਹੈ, ਕਿ ਇੱਕ ਤੇ ਇਹਦੀ ਪੜਤਾਲ ਕਰੋ, ਕਿਉਂਕਿ ਦੇਖੋ ਅੱਜ ਕੱਲ ਸਕਰੀਨਸ਼ਾਟ ਵਗੈਰਾ ਜਿਹੜੇ ਆ ਨਾ, ਉਹ ਆਪਾਂ ਨੂੰ ਪਤਾ ਹੀ ਆ ਕਿ ਬਈ ਬਣ ਵੀ ਜਾਂਦੇ ਆ, ਬਥੇਰਾ ਕੁਛ ਆ, ਹਨਾ।
ਜੀ।
ਇਹ ਕਿਸੇ ਗੱਲ ਤੇ ਆਪਾਂ ਕਹਿ ਲਓ ਕਿ ਯਕਦਮ ਯਕੀਨ ਵੀ ਨਹੀਂ ਕਰ ਸਕਦੇ।
ਜੀ ਜੀ।
ਦੂਜੀ ਗੱਲ ਇਹ ਹੁੰਦੀ ਆ ਕਿ ਐਨਕਾਊਂਟਰ ਤੇ ਆਪਣੇ ਸਾਹਮਣੇ ਹੀ ਆ ਨਾ, ਅਬੋਹਰ ਵਾਲਾ ਐਨਕਾਊਂਟਰ ਜੇ ਹੁਣ ਉਹਦੀ ਵੀ ਚਰਚਾ ਕਰ ਲਈਏ, ਉਹਦਾ ਕੀ ਨਿਕਲਿਆ?
ਹੂੰ, ਬਿਲਕੁਲ। ਉਹ ਵਿੱਚੇ ਰੌਲਾ ਪੈ ਕੇ ਹੂੰ।
ਡੀਆਈਜੀ ਸਾਹਿਬ ਰਿਕਾਰਡਡ ਵੀਡੀਓ 'ਚ ਕਹਿ ਰਹੇ ਨੇ ਕਿ ਅਸੀਂ ਰਿਕਵਰੀ ਵਾਸਤੇ ਲਿਆਂਦਾ, ਤੇ ਐਫ ਆਈ ਆਰ 'ਚ ਕਹਿ ਰਹੇ ਨੇ ਕਿ ਜੀ ਅਸੀਂ ਲਿਆਂਦਾ ਤੇ ਇਹਨਾਂ ਦੇ ਨਾਲ ਦੇ ਮਰ ਗਏ ਨੇ।
ਜੀ।
ਸਰ, ਕਿਹਦਾ ਯਕੀਨ ਕਰੋਗੇ? ਤਾਂ ਇਸ ਤਰ੍ਹਾਂ ਦੇ ਘੱਟੋ ਘੱਟ ਦੋ ਦਰਜਨ ਐਨਕਾਊਂਟਰ ਪੰਜਾਬ ਦੇ ਵਿੱਚ ਹੋਏ ਨੇ, ਜਿਨ੍ਹਾਂ 'ਚ ਕਹਾਣੀ ਦੀ ਸਮਾਨਤਾ ਇਹੋ ਆ ਕਿ ਜੀ ਅਸੀਂ ਇਹਨਾਂ ਨੂੰ ਫੜਿਆ, ਰਿਕਵਰੀ ਵਾਸਤੇ ਖੜਿਆ ਤੇ ਉਸ ਤੋਂ ਬਾਅਦ ਇਹਨਾਂ ਨੇ ਵੈਪਨ ਪੁੱਟਿਆ, ਸਾਡੇ ਤੇ ਚਲਾਇਆ, ਅਸੀਂ ਇਹਨਾਂ ਦਾ ਭੋਗ ਪਾਇਆ।
ਹੂੰ।
ਇਹ ਜੇ ਇੱਕ ਐਨਕਾਊਂਟਰ ਇਸ ਤਰ੍ਹਾਂ ਦਾ ਜੇ ਮੰਨ ਲਓ ਦੇਖਿਆ ਜਾਏ ਅਬੋਹਰ ਵਾਲਾ, ਜੇ ਇਹ ਖੁੱਲ ਗਿਆ ਕੱਲ੍ਹ ਨੂੰ ਹੋਰ ਹੋ ਸਕਦਾ ਕੱਲ੍ਹ ਨੂੰ ਹੋਰ ਵੀ ਖੁੱਲ ਜਾਣ, ਠੀਕ ਹੈ ਨਾ ਜੀ।
ਜੀ।
ਤਾਂ ਗੱਲ ਇਹ ਆ ਕਿ ਕਿਤੇ ਇਹ ਨਾ ਹੋਵੇ ਕਿ ਜਿਹੜਾ ਉਹ ਆਪਾਂ ਅੱਗੇ ਕਰਨਲ ਬਾਠ ਵਾਲਾ ਮਾਮਲਾ ਦੇਖਿਆ ਕਿ ਉਸ ਤੋਂ ਬਾਅਦ ਉਹ ਥੋੜਾ ਜਿਹਾ ਪਿੱਛੇ ਨੂੰ ਜਾਣ ਤੇ ਫਿਰ ਸੀ ਸੀਬੀਆਈ ਇਹ ਇਹ ਡਿਮਾਂਡ ਰੱਖ ਦੇਵੇ ਕਿ ਭਾਈ ਦਿਓ ਸਾਨੂੰ ਜਾਂਚ, ਹੁਣ ਤੇ ਤੁਸੀਂ ਬਚਦੇ ਹੋ, ਕੱਲ ਨੂੰ ਕੋਈ ਵੀ।
ਹੂੰ। ਹਾਂ, ਇੱਕ ਹੋਰ ਖੋਲਦਾ ਜੀ। ਹੂੰ। ਜੀ।
ਦੇਖੋ ਇਹ ਭਾਜਪਾ ਦਾ ਕੰਮ ਹੈਗਾ, ਮੈਨੂੰ ਲੱਗਦਾ ਜਿਸ ਤਰ੍ਹਾਂ ਸਿਰਸਾ ਸਾਹਿਬ ਨੇ ਚੁੱਕਿਆ ਸੀ ਨਾ ਮੁੱਦਾ ਆ ਕੇ, ਹੋ ਸਕਦਾ ਕਿ ਭਾਜਪਾ ਹੀ ਕੱਲ ਨੂੰ ਇਹ ਸਾਰੇ ਐਨਕਾਊਂਟਰਾਂ ਦਾ ਖਾਕਾ ਇਕੱਠਾ ਕਰਕੇ ਕਿਸੇ ਦੇ ਥਰੂ ਆਪ ਵੀ ਨਾ ਜਾਵੇ, ਕਿਸੇ ਸੰਸਥਾ ਦੇ ਥਰੂ ਕੋਰਟ 'ਚ ਪਹੁੰਚ ਕਰ ਜਾਵੇ।
ਹੂੰ। ਜੀ। ਹੂੰ ਹੂੰ। ਜੀ।
ਪਰ ਡੀਜੀਪੀ ਬੰਨਿਓ ਮਤਲਬ ਕਿ ਸ਼ਾਬਾਸ਼ੀ ਦੇਣੀ ਤੇ ਜਾਂ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਤਥਾਕਥਿਤ ਰੂਪ ਦੇ ਵਿੱਚ ਸਾਡੇ ਸਾਹਮਣੇ ਆ, ਤਾਂ ਉਹ ਮੁਸ਼ਕਲ 'ਚ ਪਾ ਸਕਦੀਆਂ ਇਹਨਾਂ ਨੂੰ, ਅੱਜ ਨਹੀਂ ਤੇ ਕੱਲ।
ਹੂੰ। ਜੀ।
ਠੀਕ ਹੋ, ਠੀਕ ਹੋ, ਕਿਉਂਕਿ ਕਹਿੰਦੇ ਹੁੰਦੇ ਨਾ ਸਦਾ ਨਾ ਬਾਗੀ ਬੁਲਬੁਲ ਬੋਲੇ, ਸਦਾ ਨਾ ਰਹਿਣ ਬਹਾਰਾ, ਹਨਾ।
ਹੂੰ ਹੂੰ ਰਹਿਣ ਬਹਾਰਾਂ ਜੀ।
ਠੀਕ ਹੈ, ਇਹ ਸਮਾਂ ਜਿਹੜਾ ਉਹ ਸਦਾ ਨਹੀਂ ਠਹਿਰਦਾ ਹੁੰਦਾ। ਕਈ ਵਾਰ ਫਿਰ ਲੰਘੇ ਪਾਣੀ ਜਿਹੜੇ ਆ ਨਾ ਉਹ ਤੇ ਮੁੜਦੇ ਨਹੀਂ, ਪਰ ਬੰਦਾ ਜਿਹੜਾ ਨਾ ਉਹ ਉੱਥੇ ਹੀ ਖੜੋਤਾ ਹੁੰਦਾ, ਉਹਦੇ ਹੱਥੋਂ ਫਿਰ ਉਹ ਸਾਰਾ ਕੁਝ ਖੁੱਸ ਚੁੱਕਾ ਹੁੰਦਾ, ਜਿਸ ਦੇ ਸਰੂਰ ਦੇ ਵਿੱਚ ਉਹ ਝੂਮ ਝੂਮ ਕੇ ਉੱਥੇ ਸਭ ਕੁਝ ਕਰ ਰਿਹਾ ਹੁੰਦਾ ਉਹ ਬੀਤੇ 'ਚ।
ਜੀ। ਉੱਥੇ ਹੀ ਖਲੋਤਾ ਹੁੰਦਾ ਜੀ। ਹੂੰ। ਜੀ।